ਜੈਨ ਸਾਹਿਬ, ਬਰਸਾਤਾਂ ਦਾ ਮਾਹੌਲ ਚੱਲ ਰਿਹਾ ਹੈ ਖਰੜ ਦੇ ਵਿੱਚ। ਤੁਸੀਂ ਦੇਖਦੇ ਹੋ ਹਰ ਪਾਸੇ ਜਿਹੜੀਆਂ ਰੀਲਾਂ ਚੱਲ ਰਹੀਆਂ ਨੇ, ਬੜੀਆਂ ਬਦਨਾਮ ਹੋਈਆਂ ਹੋਈਆਂ ਹੈ। ਖਰੜ ਸ਼ਹਿਰ ਬਹੁਤ ਜ਼ਿਆਦਾ ਬਦਨਾਮ ਹੋ ਚੁੱਕਾ ਹੈ। ਤੁਸੀਂ ਵੀ ਐਮਸੀ ਹੋ, ਸਤਾਈ ਐਮਸੀ ਹੈ। ਅੱਜ ਖਰੜ ਸ਼ਹਿਰ ਦੇ ਕੀ ਹਾਲਾਤਾਂ ਨੂੰ ਕਿਵੇਂ ਤੁਸੀਂ ਖੁਦ ਦੇਖਦੇ ਹੋ?
ਅਬਵ ਪੰਜਾਹ ਮੇਰੀ ਏਜ ਹੋ ਚੁੱਕੀ ਹੈ, ਪਰ ਮੈਂ ਇੰਨਾ ਬੁਰਾ ਹਾਲ ਖਰੜ ਦੇ ਵਿੱਚ ਕਦੇ ਨਹੀਂ ਦੇਖਿਆ।
ਹੂੰ
ਔਰ ਪਬਲਿਕ ਦੇ ਇਸ ਮੁੱਦੇ ਦੇ ਉੱਪਰ ਮੈਂ ਤਾਂ ਇਹ ਕਹੂੰਗਾ ਵੀ ਅਸੀਂ ਪਬਲਿਕ ਦੇ ਬਿਲਕੁਲ ਨਾਲ ਹਾਂ, ਕਿਉਂਕਿ ਲਾਂਡਰਾ ਰੋਡ ਤੇ ਜੋ ਨਰਕ ਭੋਗਿਆ ਜਾ ਰਿਹਾ ਹੈ, ਜੋ ਨਿੱਜਰ ਰੋਡ ਤੇ ਨਰਕ ਭੋਗਿਆ ਜਾ ਰਿਹਾ ਹੈ ਜਾਂ ਹਸਪੀਟਲ ਰੋਡ ਤੇ ਹੈ, ਪਾਣੀ ਦੀ ਤਾਂ ਵਿਵਸਥਾ, ਇੱਕ ਤਾਂ ਬਾਰਿਸ਼ਾਂ ਜ਼ਿਆਦਾ ਹੋਈਆਂ, ਪਰ ਬਾਰਿਸ਼ਾਂ ਜ਼ਿਆਦਾ ਹੋਣ ਦੇ ਬਾਵਜੂਦ ਵੀ ਇੰਨਾ ਜ਼ਿਆਦਾ ਭੈੜਾ ਹਾਲ ਕਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਖਰੜ ਦੀ ਇੰਨੀ ਮਾੜੀ ਪੋਜੀਸ਼ਨ ਹੋਏਗੀ।
ਹੂੰ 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 ਹੂੰ
ਤੇ ਲਾਂਡਰਾ ਰੋਡ ਦੇ ਸ਼ਹਿਰ ਨਿਵਾਸੀਆਂ ਦਾ, ਵਾਸੀਆਂ ਦਾ ਮੈਂ ਧੰਨ ਧੰਨਵਾਦ ਕਰਦਾ ਵੀ ਜਿਹੜੇ ਇੰਨੇ ਨਰਕ ਭਰੀ ਜ਼ਿੰਦਗੀ ਕੱਟ ਰਹੇ ਆ।
ਹੂੰ ਹੂੰ ਤੁਸੀਂ ਆਪਣੇ ਵਾਰਡ ਦਾ ਵੀ ਕਦੇ ਹਾਲ ਦੇਖਿਆ, ਕੀ ਹਾਲ ਹੈ ਇਸ ਟਾਈਮ?
ਮੇਰੇ ਵਾਰਡ ਦੇ ਵਿੱਚ ਸਿਰਫ ਇੱਕ ਜਗ੍ਹਾ ਪ੍ਰੋਬਲਮ ਹੈ, ਜਿਹੜਾ ਸਾਡਾ ਸੱਤਰ ਨੰਬਰ ਪਿੱਲਰ ਦੇ ਕੋਲ ਕਿਲਾ ਚੌਂਕ ਦੇ ਵਿੱਚ।
ਹੂੰ ਹੂੰ
ਕਿਲਾ ਚੌਂਕ ਦੇ ਵਿੱਚ ਜਿਸ ਟਾਈਮ ਰੋਡ ਬਣ ਰਹੀ ਸੀ, ਕੁਝ ਸ਼ਰਾਰਤੀ ਅਨਸਰਾਂ ਨੇ ਉਸ ਨੂੰ you type ਜਿਹੜਾ ਹੈ ਪਾਈਪ ਪਵਾਤੇ।
ਹੂੰ ਹੂੰ ਹੂੰ
ਉਸ ਦੀ ਵਜ੍ਹਾ ਨਾਲ ਜਿਹੜਾ ਹੈ ਮੇਰੇ ਵਾਰਡ ਦੇ ਜਿਹੜੇ ਉੱਥੇ ਦੇ ਪੜੋਸੀ ਆ, ਸ਼ਹਿਰਦਾਰ ਹੈ, ਉਹਨਾਂ ਦਾ ਨੁਕਸਾਨ ਬਹੁਤ ਹੋ ਰਿਹਾ ਔਰ ਅਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਫੀਲ ਵੀ ਕਰ ਰਹੇ ਹਾਂ।
ਹੂੰ ਹੂੰ
ਸਾਡਾ ਹੁਣ ਉਹਦੇ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਵੀ ਬੜੀ ਮਿਹਨਤ ਸਦਕਾ ਤੇਈ ਛੇ ਦੋ ਹਜ਼ਾਰ ਤੇਈ ਨੂੰ ਨੈਸ਼ਨਲ ਹਾਈਵੇ ਅਥਾਰਟੀ ਤੋਂ ਇੱਕ ਲੈਟਰ ਅਪਰੂਵ ਕਰਾਉਣੀ ਸੀ, ਉਹ ਲੈਟਰ ਆਈ ਹੋਈ ਹੈ, ਪਰ ਨਗਰ ਕੌਂਸਲ ਦੇ ਵਿੱਚ ਇੰਨਾ ਹੌਸਲਾ ਨਹੀਂ ਸੀ ਵੀ ਉਹਦਾ ਮਤਾ ਉਸ ਦੇ ਵਿੱਚ ਆ ਜਾਂਦਾ।
ਹੂੰ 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 ਹੂੰ
ਹੁਣ ਜਿਹੜੇ ਪ੍ਰਧਾਨ ਅੰਜੂ ਚੰਦਰ ਬਣੇ ਆ, ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਵਾਲਾ ਮਸਲਾ ਦੋ ਹਜ਼ਾਰ ਤੇਈ ਤੋਂ ਪੈਂਡਿੰਗ ਚੱਲਦਾ ਆ ਰਿਹਾ।
ਹੂੰ
ਉਹਨਾਂ ਨੇ ਸਾਡੇ ਜੇਈ ਸਾਹਿਬ ਨੂੰ ਆਰਡਰ ਕੀਤੇ ਵੀ ਇਹਨਾਂ ਦਾ ਇਸ ਮੀਟਿੰਗ ਦੇ ਵਿੱਚ ਏਜੰਡਾ ਮਤਾ ਜਿਹੜਾ ਹੈ ਆਉਣਾ ਚਾਹੀਦਾ ਹੈ।
ਹੂੰ ਹਾਂ
ਔਰ ਮੈਂ ਪ੍ਰਧਾਨ ਜੀ ਦਾ ਧੰਨਵਾਦ ਵੀ ਕਰਦਾ ਹਾਂ, ਜੇਈ ਸਾਹਿਬ ਦਾ ਧੰਨਵਾਦ ਕਰਦਾ ਹਾਂ।
ਹੂੰ
ਜਿਹੜੀ ਚੌਦਾਂ ਅਗਸਤ ਨੂੰ ਸਾਡੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕ੍ਰੋਸਿੰਗ ਦੇ ਪਾਈਪ ਦਾ ਜਿਹੜਾ ਹੈ ਉਹ ਐਸਟੀਮੇਟ ਪਾਸ ਹੋ ਚੁੱਕਿਆ ਹੈ।
ਹੂੰ ਹੂੰ ਕਿ ਦੇਖੋ, ਦੁਬਾਰਾ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀ ਐਮਸੀ ਦੀ ਇਲੈਕਸ਼ਨ ਆਣੀ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਦੁਬਾਰਾ ਲੋਕ ਰਿਪੀਟ ਹੋਵੋਗੇ? ਕੰਮ ਨਹੀਂ ਬੋਲਦੇ ਬਟ।
ਇਹ ਜਿਹੜਾ ਹੈ ਪਬਲਿਕ ਦਾ ਇੱਕ ਜਨਾਦੇਸ਼ ਹੁੰਦਾ ਹੈ।
ਹੂੰ
ਪਬਲਿਕ ਮੇਰੇ ਤੋਂ ਖੁਸ਼ ਹੋਈ, ਪਬਲਿਕ ਦੇ ਨਾਲ ਮੈਂ ਦੁੱਖ 'ਚ ਸੁੱਖ 'ਚ ਅੱਗੇ ਪਿੱਛੇ ਜਿੱਦਾਂ ਵੀ ਜ਼ਰੂਰਤ ਉਹਨਾਂ ਨੂੰ ਮੇਰੀ ਮਹਿਸੂਸ ਹੈ ਜਾਂ ਮੈਂ ਉਹਨਾਂ ਦੀ ਸਰਵਿਸਿਜ਼ ਉਹਨਾਂ ਨੂੰ ਦਈਆਂ ਹੈ, ਜੇ ਮੈਂ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰਿਆ, ਤਾਂ ਮੇਰਾ ਖਿਆਲ ਹੈ ਚਾਹੇ ਮੁਕਾਬਲੇ ਦੇ ਵਿੱਚ ਕੋਈ ਆ ਜਾਵੇ ਤਾਂ ਮੇਰੀ ਮਤਲਬ ਕਨਫਰਮ ਹੈ ਜੀ ਵੀ ਮੇਰੇ ਪਬਲਿਕ ਮੇਰੇ ਨਾਲ ਹੋਊਗੀ ਉਸ ਚੀਜ਼ 'ਚ।
ਹੂੰ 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 ਕਿ ਤੁਸੀਂ ਪਹਿਲਾਂ ਕਦੇ ਦੇਖਿਆ ਕਿ ਇਹ ਹਾਲਾਤ ਖਰੜ ਸ਼ਹਿਰ ਦੇ ਕਦੇ ਹੋਏ ਆ ਕਦੇ ਇੱਦਾਂ ਦੇ?
ਬਿਲਕੁਲ ਨਹੀਂ ਦੇਖੇ ਜੀ ਕਦੇ।
ਕੀ ਇਹ ਫਸਟ ਟਾਈਮ?
ਆਰੀਆ ਰੋਡ 'ਤੇ ਨਹੀਂ ਕ੍ਰਾਸ ਕੀਤਾ ਜਾ ਸਕਦਾ, ਕਪੂਰ ਚੌਂਕ ਤੋਂ ਨਹੀਂ ਕ੍ਰਾਸ ਕੀਤਾ ਜਾ ਸਕਦਾ, ਮੇਰੇ ਆਪਣੇ ਵਾਰਡ ਕਿਲਾ ਚੌਂਕ ਦੇ ਵਿੱਚੋਂ ਕ੍ਰਾਸ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ ਹੂੰ
ਇਸ ਚੀਜ਼ ਨੂੰ ਡਿਨਾਈ ਕਰਨਾ ਤਾਂ ਬਹੁਤ ਬੜੀ ਬੇਵਕੂਫੀ ਹੈ।
ਜੀ, ਤੁਸੀਂ ਦੇਖਦੇ ਹੋ ਕਿ ਲਾਂਡਰਾ ਰੋਡ ਤੇ ਜਦੋਂ ਇੱਕ ਜਾਮ ਲੱਗਦਾ, ਹਰ ਜਾਮ ਦੇ ਵਿੱਚ ਘੱਟੋ ਘੱਟ ਦੋ ਢਾਈ ਘੰਟੇ ਬੰਦਾ ਇਨਸਾਨ ਫਸਦਾ ਉਹਦੇ ਵਿੱਚ ਜੀ। ਕਿ ਉਹ ਕਿੱਥੇ ਕੰਮ ਜਾਣਾ, ਸਕੂਲ ਬੱਚਿਆਂ ਨੇ ਜਾਣਾ ਹੈ ਜਾਂ ਕੋਈ ਵਪਾਰ ਦੇ ਵੱਡੇ ਟਰੱਕ ਵੀ ਜਾਂਦੇ ਆ, ਉਹਨਾਂ ਕੋਲ ਸਮਾਨ ਨਹੀਂ ਟਾਈਮ ਸਿਰ ਪਹੁੰਚ ਪਾ ਰਿਹਾ, ਉਹਦਾ ਨੁਕਸਾਨ ਕੌਣ ਭਰ ਪਾ ਰਿਹਾ ਹੈ?
ਸਰ, ਉਹਨਾਂ ਦਾ ਨੁਕਸਾਨ ਤਾਂ ਇੱਕ ਸੈਪਰੇਟ ਇਸ਼ੂ ਹੈ। ਸਾਡੇ ਇੱਕ ਜੈਨ ਫੈਮਿਲੀ ਹੈ ਜੀ, ਸ਼ਿਵਾਲਿਕ ਚੋਂ ਆਉਂਦੀ ਹੈ।
ਹੂੰ ਹੂੰ
ਉਹਨਾਂ ਦਾ ਸਾਡੇ ਜਿਹੜੇ ਸਮੱਸਰੀ ਪਰਵ ਚੱਲ ਰਿਹਾ, ਪੋਲਿਊਸ਼ਨ ਪਰਵ, ਉਸ ਦੇ ਵਿੱਚ ਹਰ ਇੱਕ ਚੌਵੀ ਘੰਟੇ ਅੱਠ ਦਿਨ ਲਗਾਤਾਰ ਜਾਪ ਚੱਲਦਾ ਹੁੰਦਾ ਹੈ।
ਹੂੰ ਹੂੰ
ਉਹਦੇ 'ਚ ਜਿਹੜੀ ਸਾਡੀ ਸ਼ਿਵਾਲਿਕ ਵਾਲੀ ਫੈਮਿਲੀ ਆ, ਉਹ ਦੋ ਤਿੰਨ ਵਾਰੀ ਉਹ ਰਸਤੇ 'ਚੋਂ ਫੋਨ ਕਰਦੇ ਰਹੇ ਸਾਨੂੰ ਵੀ ਜੀ ਅਸੀਂ ਥੋੜ੍ਹਾ ਜਿਹਾ ਲੇਟ ਹੋ ਜਾਂਗੇ।
ਹੂੰ
ਇੱਕ ਇੱਕ ਘੰਟਾ ਲੇਟ ਆਉਂਦੇ ਰਹੇ ਆ, ਲੇਕਿਨ ਉਹਦੀ ਬਾਰੀਆਂ ਦੀ ਜਗ੍ਹਾ ਆਪਾਂ ਨੂੰ ਕਿਸੇ ਨੂੰ ਹੋਰ ਨੂੰ ਬਿਠਾਉਣਾ ਪੈਂਦਾ ਰਿਹਾ।
ਹੂੰ ਹੂੰ
ਪਰ ਅਸੀਂ ਉਹਨਾਂ ਦੀ ਪ੍ਰੋਬਲਮ ਨੂੰ ਸਮਝਦੇ ਸੀ ਵੀ ਐਡਾ ਬੁਰਾ ਹਾਲ ਹੈ ਵੀ ਮਤਲਬ ਬੰਦਾ ਟਾਈਮ 'ਤੇ ਪਹੁੰਚ ਹੀ ਨਹੀਂ ਪਾਉਂਦਾ ਕਿਸੇ ਦੇ।
ਹੂੰ ਇਹਦੇ ਵਿੱਚ ਕਸੂਰ ਕਿਹਦਾ ਹੈ? ਐਮਸੀਆਂ ਦਾ, ਪ੍ਰਸ਼ਾਸਨ ਦਾ, ਕਿਹਦਾ ਕਸੂਰ ਗਿਣਦੇ ਆ?
ਜੇ ਮੈਂ ਮੈਨੂੰ ਇਹ ਲੱਗਦਾ ਹੈ ਵੀ ਅਸੀਂ ਦੂਜੇ 'ਤੇ ਭਾਂਡਾ ਨਹੀਂ ਭੰਨਣਾ ਚਾਹੀਦਾ, ਸਾਨੂੰ ਸਾਨੂੰ ਆਪਣੀ ਜ਼ਿੰਮੇਵਾਰੀ ਇਸ ਨੂੰ ਓੜਨੀ ਚਾਹੀਦੀ ਹੈ ਕਿ ਸਾਡੀ ਅਣਗਹਿਲੀ ਕਹੋ ਚਾਹੇ ਮਤਲਬ ਪ੍ਰਸ਼ਾਸਨ ਦੇ ਉੱਪਰ ਥੋਪ ਦਈਏ, ਪ੍ਰਸ਼ਾਸਨ ਅੱਗੇ ਥੋਪ ਦੇਵੇ, ਅੱਗੇ ਥੋਪ ਦੇਵੇ, ਜ਼ਿੰਮੇਵਾਰੀ ਇਸ ਨੂੰ ਆਪਣੀ ਲੈਣੀ ਚਾਹੀਦੀ ਹੈ ਵੀ ਜਦ ਕੰਮ ਆਪਾਂ ਕਰਾ ਸਕਦੇ ਹਾਂ।
ਹੂੰ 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 ਹੂੰ
ਹੁਣ ਠੇਕੇਦਾਰਾਂ ਦੀ ਪੋਜੀਸ਼ਨ ਇਹ ਹੈ ਵੀ ਇੰਨੇ ਇੰਨੇ ਲੈਸ ਪਾ ਕੇ ਕੰਮ ਲੈ ਲੈਂਦੇ ਆ, ਤਾਂ ਉਹਨਾਂ ਦਾ ਕੰਮ ਚੜ੍ਹਦਾ ਹੀ ਨਹੀਂ।
ਹੂੰ
ਲੇਬਰਾਂ ਪੰਜ ਪੰਜ ਹੈ, ਦਸ ਦਸ ਹੈ ਉਹਨਾਂ ਕੋਲੇ, ਕੰਮ ਉਹਨਾਂ ਕੋਲ ਚਾਲੀ ਚਾਲੀ ਹੈ।
ਹੂੰ ਹੂੰ
ਜਾਂ ਤਾਂ ਹਰੇਕ ਉਹਨੂੰ ਠੇਕੇਦਾਰ ਨੂੰ ਕਿਹਾ ਜਾਵੇ ਵੀ ਹਰੇਕ ਸਾਈਡ ਦੇ ਉੱਪਰ ਪੰਜ ਬੰਦੇ ਲਾ ਕੇ ਚੱਲ ਉੱਥੇ।
ਹੂੰ ਹੂੰ ਹੂੰ
ਹੁਣ ਸਾਡੇ ਵਾਰਡ ਦੇ ਵਿੱਚ ਹੈ, ਲੇਬਰ ਆਉਂਦੀ ਹੈ, ਸਾਨੂੰ ਇੰਨੀ ਇਨਫੋਰਮੇਸ਼ਨ ਹੁੰਦੀ ਹੈ ਵੀ ਲੇਬਰ ਆਈ ਹੋਈ ਹੈ, ਲੇਕਿਨ ਸਾਨੂੰ ਇਹੀ ਨਹੀਂ ਪਤਾ ਹੁੰਦਾ ਵੀ ਕਦ ਉਹ ਛੁੱਟੀ ਕਰਕੇ ਅਗਲੇ ਦਿਨ ਨਹੀਂ ਆਏ।
ਹੂੰ ਹੂੰ ਬਿਲਕੁਲ
ਅਸੀਂ ਉਹਨਾਂ ਦੇ ਅਸਿਸਟੈਂਟ ਬਣੇ ਹੋਏ ਆ ਇਸ ਟਾਈਮ ਲੇਬਰਾਂ ਦੇ, ਵੀ ਉਹਨਾਂ ਨੂੰ ਪੁੱਛਣ ਜਾਈਦਾ ਹੈ ਵੀ ਤੂੰ ਅੱਜ ਇੱਥੇ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਕਿਆ ਹੋ ਰਿਹਾ ਕਿਆ ਨਹੀਂ ਹੋ ਰਿਹਾ।
ਜੀ। ਹੂੰ ਉਹ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ ਲੋਕ।
ਨਹੀਂ, ਪਬਲਿਕ ਦਾ ਪਬਲਿਕ ਨੂੰ ਤਾਂ ਮੈਂ ਧੰਨਵਾਦ ਦੇਣਾ ਚਾਹੂੰਗਾ ਵੀ ਉਹ ਇਸ ਸਾਡੇ ਪ੍ਰਸ਼ਾਸਨ ਦੇ ਜਾਂ ਸਾਡੇ ਜਾਂ ਸਾਡੇ ਨਗਰ ਕੌਂਸਲ ਦੇ ਕੀਤੀਆਂ ਹੋਈਆਂ ਗਲਤੀਆਂ ਨੂੰ ਅਫੋਰਡ ਕਰ ਰਹੀ ਹੈ।
ਜੀ। ਤਾਂ ਦੇਖੋ, ਆਉਣ ਵਾਲਾ ਸਮਾਂ ਆ, ਤੂੰ ਕਿੰਨੀ ਜਲਦੀ ਲੋਕਾਂ ਨੂੰ ਤੁਹਾਡੀਆਂ ਟੀਮ ਦੇ ਵੱਲੋਂ ਜਾਂ ਤੁਹਾਡੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰਿਲੀਫ ਮਿਲ ਪਾਏਗੀ, ਕਿ ਕਦ ਤੱਕ ਠੀਕ ਹੋ ਪਾਏਗਾ ਕੰਮ ਇਹ?
ਦੇਖੋ ਜੀ, ਹੁਣ ਸਾਡੀ ਪੋਜੀਸ਼ਨ ਇਹ ਹੈ ਇਸ ਟਾਈਮ, ਜੋ ਆਈ ਵਿਟਨੈਸ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ, ਕਿ ਵਿਦ ਇਨ ਸ਼ਾਰਟ ਪੀਰੀਅਡ ਬਾਰਿਸ਼ਾਂ ਦਾ ਜੈਸੇ ਹੀ ਜਾਲ ਜਿਹਾ ਖਤਮ ਹੁੰਦਾ।
ਹੂੰ ਹੂੰ ਹੂੰ
ਮੈਂ ਨਗਰ ਕੌਂਸਲ ਦੇ ਵਿੱਚ ਕੱਲ੍ਹ ਵੀ ਪ੍ਰਧਾਨ ਜੀ ਨਾਲ ਮੀਟਿੰਗ ਕੀਤੀ ਸੀ।
ਹੂੰ
ਮੈਂ ਪ੍ਰਧਾਨ ਜੀ ਨੂੰ ਇੱਕੇ ਗੱਲ ਦੀ ਬੇਨਤੀ ਕਰਕੇ ਆਇਆ ਵੀ ਪ੍ਰਧਾਨ ਜੀ ਦੇਖੋ, ਜਿਹੜੇ ਕੰਮ ਹੋਣ ਵਾਲੇ ਆ, ਜਿੱਦਾਂ ਆਪਾਂ ਵਰਕ ਆਰਡਰ ਕਟਾ ਸਕਦੇ ਹਾਂ, ਆਪਾਂ ਟੈਂਡਰ ਨੂੰ ਕਢਾ ਸਕਦੇ ਹਾਂ, ਜਿਹੜੇ ਕੰਮ ਹੋਣ ਵਾਲੇ ਆ ਉਹ ਕਰਾਓ, ਠੇਕੇਦਾਰਾਂ ਨਾਲ ਗੱਲਬਾਤ ਕਰੋ।
ਹੂੰ ਹੂੰ
ਜਿੱਦਣ ਬਾਰਿਸ਼ਾਂ ਰੁਕਦੀਆਂ ਉਸੇ ਦਿਨ ਇਹ ਕੰਮ ਉਹਨਾਂ ਦਾ ਸ਼ੁਰੂ ਹੋ ਜਾਣਾ।
ਹੂੰ ਹੂੰ ਹੂੰ
ਔਰ ਮੈਨੂੰ ਲੱਗਦਾ ਵੀ ਜੇ ਪ੍ਰੋਪਰ ਕੰਮ ਚੈਨਲ 'ਤੇ ਆ ਕੇ ਕਰਨ ਲੱਗ ਜਾਣ ਵੀ ਲੇਬਰ ਵਾਲੇ ਨਾ ਜੀ, ਬਾਰਿਸ਼ਾਂ ਬੁਰਸ਼ਾਂ ਦੇ ਰਿਲੀਫ ਲੈਣ ਤੋਂ ਬਾਅਦ, ਤਾਂ ਮੇਰਾ ਖਿਆਲ ਹੈ ਵੀ ਸ਼ਹਿਰ ਦੀ ਨੁਹਾਰ ਜਿਹੜੀ ਹੈ ਇੱਕ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਬਦਲੀ ਜਾ ਸਕਦੀ ਹੈ।
Thank you. Jain ਸਾਹਿਬ, ਜੇ ਆਪਾਂ ਸਟਰੀਟ ਲਾਈਟ ਦੀ ਗੱਲ ਕਰੀਏ, ਤੁਸੀਂ ਦੇਖਦੇ ਹੋ ਕਿ ਮੇਨ ਬਾਜ਼ਾਰ ਦੇ ਵਿੱਚ ਵੀ ਕਿ ਦੇਖਦੇ ਹਾਂ ਤੁਸੀਂ ਮੇਨ ਬਾਜ਼ਾਰ ਲਾ ਲਓ, ਚਾਹੇ ਹੋਰ ਮਹੱਲਿਆਂ ਦੇ ਵੀ ਵਾਰਡ ਲਾ ਲਓ, ਕਿ ਸਟਰੀਟ ਲਾਈਟ ਜ਼ਿਆਦਾਤਰ ਜਗਦੀਆਂ ਹੀ ਨਹੀਂ ਹੈਗੀਆਂ।
ਉਹ ਫੜੀ
ਲੋਕ ਇਹਨਾਂ ਤੋਂ ਵੀ ਬਹੁਤ ਪਰੇਸ਼ਾਨ ਹੈ। ਇਹ ਤਾਂ ਛੋਟੀ ਜਿਹੀ ਗੱਲ ਹੈ ਬਟ।
ਮੇਨ ਬਾਜ਼ਾਰ 'ਚ P S P C L ਦਾ ਜਿਹੜੇ ਐਕਸੀਅਨ ਸਾਹਿਬ ਹੈ ਜਾਂ ਐਸ ਡੀ ਓ ਸਾਹਿਬ ਹੈ ਔਰ ਢਿੱਲੋਂ ਜੇਈ ਜੀ ਹੈ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ।
ਹੂੰ ਹੂੰ
ਉਹਨਾਂ ਨੇ ਪੂਰੀ ਪੂਰੀ ਰਾਤ ਮਿਹਨਤ ਕਰਕੇ ਮੇਨ ਬਾਜ਼ਾਰ ਦੀਆਂ ਜਿੰਨੀਆਂ ਤਾਰਾਂ ਦੇ ਮਤਲਬ ਸ਼ਾਰਟ ਹੁੰਦੀਆਂ ਦੀਆਂ ਸਾਰੀਆਂ ਉਹਨਾਂ ਨੂੰ ਚੇਂਜ ਕਰਕੇ ਬਹੁਤ ਵਧੀਆ ਬਾਜ਼ਾਰ 'ਚ ਉਪਰਾਲਾ ਕੀਤਾ ਸੀ।
ਹੂੰ ਹੂੰ
ਲੇਕਿਨ P S P C L ਦਾ ਧੰਨਵਾਦ ਕਰਦੇ ਹੋਏ ਜਿਹੜਾ ਸਟਰੀਟ ਲਾਈਟ ਡਿਪਾਰਟਮੈਂਟ ਹੈ, ਉਹਨਾਂ ਨੂੰ ਮੈਂ ਕਈ ਵਾਰੀ ਕਰੜੇ ਸ਼ਬਦਾਂ 'ਚ ਵੀ ਗੱਲ ਕਹਿ ਚੁੱਕਿਆ ਵੀ ਮੈਨੂੰ ਇੱਕ ਗੱਲ ਤਾਂ ਦੱਸ ਦਿਓ ਵੀ ਤੁਹਾਡਾ ਕਿਤੇ ਜਿਹੜੀ ਹੈ ਰਾਤ ਦੀਆਂ ਚੋਰੀਆਂ ਬਜ਼ਾਰੀਆਂ ਇਹਨਾਂ ਨਾਲ ਕੋਈ ਕੰਟਰੈਕਟ ਤਾਂ ਨਹੀਂ ਹੈ।
ਹੂੰ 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 ਹੂੰ
ਹੰਡਰਡ ਟਾਈਮਜ਼, ਸੌ ਵਾਰ ਮੈਂ ਉਹਨਾਂ ਨੂੰ ਕਿਹਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਲਾਈਟਸ ਨਹੀਂ ਹੈ, ਸਟਰੀਟ ਲਾਈਟ। ਤੁਸੀਂ ਰਾਤ ਨੂੰ ਬਾਜ਼ਾਰ 'ਚ ਵੜੋ, ਲੋਕਾਂ ਨੂੰ ਮਜਬੂਰਨ ਆਪਣੀ ਘਰ ਦੀਆਂ ਦੁਕਾਨਾਂ ਦੀਆਂ ਲਾਈਟਾਂ ਔਨ ਕਰਕੇ ਜਾਣਾ ਪੈਂਦਾ, ਜਦ ਕਿ ਦੁਕਾਨਦਾਰ ਦਾ ਇੱਕ ਬਹੁਤ ਅਹਿਮ ਡਿਊਟੀ ਇਹ ਬਣਦੀ ਹੈ ਕਿ ਉਹ ਦੁਕਾਨਾਂ ਦੇ ਜਿਹੜੇ ਲਾਈਟਾਂ ਨੂੰ ਬੰਦ ਕਰਕੇ ਜਾਣ, ਤਾਂ ਕਿ ਉਹਨਾਂ ਦਾ ਕਿਸੇ ਕਿਸਮ ਦਾ ਸ਼ਾਰਟ ਸਰਕਟ ਦਾ ਜਿਹੜਾ ਹੈ ਰਿਸਕ ਨਾ ਰਹੇ। ਜਦ ਉਹਨਾਂ ਨੇ ਬਾਹਰ ਦੀ ਲਾਈਟ ਬਾਲਣੀ ਹੈ ਤਾਂ ਉਹਨਾਂ ਨੂੰ ਸਾਰੀ ਲਾਈਟ ਔਨ ਕਰਕੇ ਜਾਣਾ ਪੈਂਦਾ ਹੈ। ਤੇ ਮੈਂ ਇਸ ਕਰਕੇ ਸਟਰੀਟ ਲਾਈਟ, ਚਾਹੇ ਜੇਈ ਸਾਹਿਬ ਹੈ, ਚਾਹੇ ਉਹਨਾਂ ਦੇ ਠੇਕੇਦਾਰ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਮੇਨ ਬਾਜ਼ਾਰ ਦਾ ਜਾਂ ਦੂਜੀਆਂ ਲਾਈਟਾਂ, ਸਾਨੂੰ ਸਮਾਰਟ ਲਾਈਟਾਂ ਦਾ ਕੋਈ ਇਸ਼ੂ ਨਹੀਂ ਹੈ।
ਜੈਨ ਸਾਹਿਬ, ਜੈਨ ਸਾਹਿਬ, ਮੈਂ ਇੱਥੇ ਤੁਹਾਡੀ ਗੱਲ ਕੱਟਾਂਗਾ। ਦੇਖੋ, ਕੁਝ ਨਿੱਜੀ ਕੰਪਨੀਆਂ ਦੇ ਵੱਲੋਂ ਹਰ ਇੱਕ ਵਾਰਡ ਦੇ ਵਿੱਚ ਕੰਪਨੀਆਂ ਦੇ ਵੱਲੋਂ ਪੁੱਲ ਪੋਲ ਲਾਏ ਜਾਂਦੇ ਆ, ਤਾਂ ਕਿਸੇ ਕੰਪਨੀ ਦੇ ਕੋਈ ਕਹਿੰਦੇ ਅਸੀਂ ਨੈਟਵਰਕ ਹੈ, ਕੋਈ ਕੁਛ ਅਸੀਂ ਵਾਈਫਾਈ ਚਲਾਉਣਾ, ਕੁਛ ਚਲਾਉਣਾ, ਬਟ ਉਹਨਾਂ ਦੇ ਕੋਈ ਟੈਂਡਰ ਕਦੇ ਪਾਸ ਨਹੀਂ ਹੁੰਦਾ। ਹੁਣ ਵੀ ਤੁਸੀਂ ਦੇਖ ਸਕਦੇ ਹੋ ਆਪਣੇ ਕਿਲੇ ਵਾਲੇ ਚੌਂਕ ਦੇ ਵਿੱਚ ਵੀ, ਜਾਂ ਆਪਣੇ ਉੱਚੀ ਚੜ੍ਹਾਈ ਦੇ ਕੋਲ, ਜਾਂ ਆਪਣੇ ਤੁਸੀਂ ਕੇਵਲ ਵਾਲੇ ਗਲੀ ਦੇ ਵਿੱਚ ਤੁਸੀਂ ਜਾ ਕੇ, ਅੱਜ ਵੀ ਪੁੱਲ ਕੰਪਨੀਆਂ ਵੱਲੋਂ ਇੱਦਾਂ ਹੀ ਲੱਗੇ ਆ।
ਸਰ ਸਰ ਮੈਂ ਤੁਹਾਨੂੰ ਉਹਦਾ ਦੱਸਦਾ, ਉਹਦੇ 'ਚ ਕਿਆ ਪੋਜੀਸ਼ਨ ਹੈ। ਕੋਈ ਵੀ ਕੰਪਨੀ ਵਾਈਫਾਈ ਆ, ਚਾਹੇ ਏਅਰਟੈਲ ਲੈ ਲਓ, ਚਾਹੇ ਹੋਰ ਕੰਪਨੀਆਂ ਲੈ ਲਓ, ਤਾਂ ਉਹਨਾਂ ਨੇ ਇੱਕ ਏਰੀਏ ਦੀ ਛੋਟੇ ਜਿਹੇ ਦੀ ਨਾ ਪਰਮਿਸ਼ਨ ਲੈ ਲੈਂਦੇ ਆ।
ਹੂੰ ਹੂੰ
ਜਿੱਦਾਂ ਹੁਣ ਮੇਰੇ ਵਾਰਡ ਦੇ ਵਿੱਚ ਅੱਛਾ ਕੰਮ ਕਰਦੇ ਹੈ ਰਾਤੋਂ ਰਾਤ, ਦਸ ਵਜੇ ਤੋਂ ਬਾਅਦ ਕੰਮ ਕਰਦੇ ਜਦ ਪਬਲਿਕ ਸੋ ਜਾਂਦੀ ਹੈ।
ਹੂੰ ਹੂੰ
ਔਰ ਮੇਰੇ ਵਾਰਡ ਦੇ ਵਿੱਚ ਇਹਨਾਂ ਨੇ ਘੱਟੋ ਘੱਟ ਪੰਦਰਾਂ ਖੰਭੇ ਲਾਤੇ।
ਹੂੰ
ਖੰਭੇ ਉੱਥੇ ਲਾਏ ਆ ਜਿੱਥੇ ਖੰਭਿਆਂ ਦੀ ਜ਼ਰੂਰਤ ਨਹੀਂ ਸੀ।
ਹੂੰ
ਇੱਕ ਖੰਭਾ ਲੱਗਿਆ ਹੋਇਆ, ਉਹਦੇ ਨਾਲ ਐਡਜ਼ਾਈਨਿੰਗ ਖੰਭਾ ਹੋਰ ਲਾਤਾ।
ਹੂੰ
ਮੈਂ ਉਹਨਾਂ ਨੂੰ ਪੁੱਛਿਆ ਮੈਨੂੰ ਪਰਮਿਸ਼ਨ ਦਿਓ ਕਿੱਥੇ ਹੈ।
ਹੂੰ
ਉਹ ਕੰਮ ਉਹਨਾਂ ਦਾ ਅਧੂਰਾ ਪਿਆ ਤਿੰਨ ਮਹੀਨੇ 'ਚ।
ਹੂੰ
ਜੇਈ ਸਾਹਿਬ ਨੂੰ ਮੈਂ ਰਿਕੁਐਸਟ ਕਰ ਲਈ ਵੀ ਉਹਨਾਂ ਦੀਆਂ ਤਾਰਾਂ ਵਢਵਾਓ।
ਹੂੰ
ਮੇਰੇ ਜੋਗੀਆਂ ਵਾਲੇ ਮੁਹੱਲੇ 'ਚ ਤਾਰਾਂ ਦਾ ਐਡਾ ਵੱਡਾ ਗੁੱਛਾ ਹੋਇਆ ਪਿਆ, ਉਹ ਉੱਥੇ ਹੀ ਹੈ।
ਹੂੰ
ਟੈਲੀਫੋਨ ਆਉਂਦਾ ਹੀ, ਖੰਭੇ ਪੱਟ ਤੇ ਇੱਕ ਖੰਭਾ ਪੱਟਿਆ ਉਹਨਾਂ ਨੇ, ਉਸ ਤੋਂ ਬਾਅਦ ਕੋਈ ਖੰਭਾ ਨਹੀਂ।
ਹੂੰ ਹੂੰ
ਔਰ ਇਸ ਟਾਈਮ ਤਾਰਾਂ ਦੀ ਪੋਜੀਸ਼ਨ ਆਹ ਹੈ ਵੀ ਇੰਨੀਆਂ ਤਾਰਾਂ ਨੀਵੀਆਂ ਲਮਕ ਰਹੀਆਂ, ਉਹ ਤਾਰਾਂ ਦੇ ਵਿੱਚ ਸਾਡੇ ਇੱਥੇ ਫਿਊਨਰਲ ਵੈਨ ਵੜਦੀ ਨਹੀਂ ਹੈ।
ਹੂੰ ਹੂੰ
ਮੈਂ ਜੇਈ ਸਾਹਿਬ ਨੂੰ ਇੱਥੇ ਤੱਕ ਵੀ ਕਹਿ ਲਿਆ ਵੀ ਜੇਈ ਸਾਹਿਬ ਕਿਤੇ ਇਹੋ ਜਿਹੇ ਮਾਹੌਲ ਤਾਂ ਨਹੀਂ ਤੁਹਾਡਾ ਮਨ ਬਣਦਾ ਵੀ ਅਸੀਂ ਚੌਂਕ ਦੇ ਵਿੱਚ ਸੰਸਕਾਰ ਕਰਨੇ ਸ਼ੁਰੂ ਕਰੀਏ।
ਹੂੰ
ਸੁਣਵਾਈ ਨਹੀਂ ਹੈ ਇਹਨਾਂ ਚੀਜ਼ਾਂ ਦੀ।
ਫਿਰ ਐਮਸੀ ਬਣਨ ਦਾ ਫਾਇਦਾ ਕੀ ਹੈ ਜੇ ਸੁਣਵਾਈ ਨਹੀਂ ਹੈ?
ਨਹੀਂ, ਬਸ ਹੁਣ ਕਿਆ ਕਰ ਸਕਦੇ, ਹੱਲ ਕੋਈ ਨਹੀਂ ਨਾ ਹੈ ਜਿਹੜੀ ਚੀਜ਼ ਦਾ ਆਲਟਰਨੇਟ ਨਹੀਂ ਹੈ।
ਹੂੰ
ਔਰ ਤੁਸੀਂ ਚਾਹੇ ਜਦ ਮਰਜ਼ੀ ਦੀ ਮੀਟਿੰਗ ਕਢਾ ਕੇ ਦੇਖ ਲਓ, ਸਭ ਤੋਂ ਬੜਕ ਮਾਰ ਕੇ ਮਤਲਬ ਆਪਾਂ ਆਪਣੇ ਹਿੰਮਤ ਮਾਰ ਕੇ ਪੂਰਾ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਹੂੰ ਬਟ ਤੁਹਾਡੀ ਸੁਣਵਾਈ ਨਹੀਂ ਹੋ ਪਾ ਰਹੀ, ਕਹਿਣ ਦਾ ਮਤਲਬ ਤੁਹਾਡਾ ਆਹੀ ਹੈ।
ਸੁਣਵਾਈ ਹਾਂ ਹਾਂ ਸਾਫ਼ ਸ਼ਬਦਾਂ 'ਚ ਕਹਿ ਰਹੇ ਹਾਂ, ਐਪਲੀਕੇਸ਼ਨ ਰਿਟਨ 'ਚ ਦਿੱਤੀ ਹੋਈ ਹੈ ਵੀ ਮੇਰੇ ਵਾਰਡ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਵਾਇਰ ਪੈ ਰਹੀ ਹੈ।
ਤੁਸੀਂ ਸਾਫ਼ ਸ਼ਬਦਾਂ 'ਚ ਕਹਿ ਰਹੇ ਹੋ ਤੁਹਾਡੀ ਸੁਣਵਾਈ ਨਹੀਂ ਹੋ ਰਹੀ।
ਉਸ ਦੇ ਉੱਪਰ ਜਾਂ ਤਾਂ ਉੱਪਰ ਉਹਨਾਂ ਦੀ ਅਫਸਰਾਂ ਦੀ ਉਹਨਾਂ ਦੀ ਕੰਪਨੀਆਂ ਨਾਲ ਮਿਲੀ ਭੁਗਤ ਹੈ, ਕਿਆ ਹੈ ਕਿਆ ਨਹੀਂ ਇਹ ਪਰਮਾਤਮਾ ਜਾਣਦਾ ਹੈ, ਪਰ ਉਹਨਾਂ ਪਰ ਕੋਈ ਕਾਰਵਾਈ ਦਾ ਆਲਮ ਨਜ਼ਰ ਆ ਨਹੀਂ ਰਿਹਾ।
ਤੁਹਾਡੇ ਹੀ ਵਾਰਡ ਦੀ ਕਮੀ ਹੈ ਜਾਂ ਸਤਾਈ ਵਾਰਡਾਂ ਦੇ ਵਿੱਚ ਵੀ ਇਹੀ ਹਾਲ ਹੈ?
ਸਾਰੇ ਪਾਸੇ ਆਹੀ ਹਾਲ ਹੈ ਜੀ।
ਬਟ ਉਹ ਤਾਂ ਕਦੇ ਕਹਿੰਦੇ ਹੀ ਨਹੀਂ ਗੇ।
ਚਲੋ ਉਹਨਾਂ ਦੀ ਆਪਣੀ ਉਹ ਹੈ, ਉਹਨੂੰ ਉਹਨਾਂ ਕੋਲ ਤੁਸੀਂ ਇੰਟਰਵਿਊ ਲਾਓਗੇ, ਉਹਨਾਂ ਨੂੰ ਤੁਸੀਂ ਕੁਐਸਚਨ ਕਰੋਗੇ, ਉਹ ਵੀ ਇਹੀ ਗੱਲ ਕਹਿਣਗੇ।
ਹੂੰ।